ਜਲੰਧਰ ਵੈਸਟ ਏਰੀਏ ਦਾ ਹਾਲ ਬੇਹੱਦ ਬਹੁਤ ਮਾੜਾ ਹਾਲ ਹੋਇਆ ਪਿਆ। ਜਲੰਧਰ ਦੇ ਇੱਕ ਸੌ ਵੀਹ ਫੁੱਟ ਰੋਡ ਤੇ ਕੂੜੇ ਦੇ ਨਾਲ ਨਾਲ ਬਹੁਤ ਹੀ ਬੁਰਾ ਹਾਲ ਹੋਇਆ ਪਿਆ। ਜ਼ਮੀਨੀ ਚੋਣਾਂ ਦੇ ਵਿੱਚ ਮੌਜੂਦਾ ਸਰਕਾਰ ਵੱਲੋਂ ਬਹੁਤ ਸਾਰੀਆਂ ਸਫਾਈ ਵਾਲੀਆਂ ਗੱਡੀਆਂ ਲਗਾਈਆਂ ਹੋਈਆਂ ਸਨ, ਲੇਕਿਨ ਦੋ ਬਾਰਿਸ਼ਾਂ ਹੋਣ ਕਾਰਨ ਇਸ ਟਾਈਮ ਕੋ ਇੰਨਾ ਕੁ ਬੁਰਾ ਹਾਲ ਹੋ ਗਿਆ ਕਿ ਉੱਥੋਂ ਲੰਘਣਾ ਵੀ ਮੁਸ਼ਕਲ ਹੋਇਆ ਪਿਆ। ਆਂਦੇ ਜਾਂਦੇ ਰਾਹੀਗੀਰਾਂ ਵੱਲੋਂ ਰਸਤੇ ਵਿੱਚ ਕੂੜਾ ਸੁੱਟਿਆ ਜਾ ਰਿਹਾ ਹੈ ਅਤੇ ਨਗਰ ਨਿਗਮ ਵੱਲੋਂ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਮੌਜੂਦਾ ਸਰਕਾਰ ਵੱਲੋਂ ਬਹੁਤ ਸਾਰੇ ਵਾਅਦੇ ਕੀਤੇ ਗਏ ਸਨ, ਲੇਕਿਨ ਸਭ ਫੇਲ ਹੀ ਨਿਕਲੇ। ਮਹੱਲਾ ਨਿਵਾਸੀ ਬਹੁਤ ਹੀ ਪਰੇਸ਼ਾਨ ਹਨ। ਦੇਖੋ ਲਾਈਵ ਤਸਵੀਰਾਂ News Punjab ਤੇ, ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
ਭ- ਭਰਿਆ ਪਿਆ ਸੀਵਰੇਜ ਦੇ ਵਿੱਚ ਤਾਂ ਉੱਟਾਂ ਡਿੱਗੀਆਂ ਪਈਆਂ, ਪਾਣੀ ਤਾਂ ਆਪਣੇ ਆਪ ਭਰਨਾ।
ਪਾਣੀ ਤੇ ਆਪਣੇ ਆਪ ਹੀ ਆਣਾ, ਬਿਮਾਰੀ ਦਾ ਘਰ ਹੀ ਹੈ।
ਹੂੰ ਹੂੰ
ਨਹੀਂ ਭਾਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਦਰਸ਼ਨ ਲਾਲ।
ਤੁਸੀਂ ਇੱਥੇ ਹੀ ਰਹਿੰਦੇ ਹੋ?
ਹਾਂਜੀ, ਮੈਂ ਦਿਲਬਾਗ ਨਗਰ ਰਹਿੰਦਾ।
ਇੱਥੇ ਲੁੱਟਾਂ ਖੋਹਾਂ ਵੀ ਹੁੰਦੀਆਂ ਹੋਣਗੀਆਂ ਰਾਤ ਦੇ ਸਮੇਂ।
ਬਸ ਉਹ ਉਲਟ ਮੁਲਟ ਕੰਮ ਵੀ ਚੱਲਦੇ ਆ ਭਾਈ।
ਨਹੀਂ, ਦੇਖਿਆ ਜਾਵੇ ਜਦੋਂ ਆਮ ਆਦਮੀ ਪਾਰਟੀ ਦੇ ਪਿੱਛੇ ਇਲੈਕਸ਼ਨ ਹੋਏ, ਮਹਿੰਦਰ ਭਗਤ ਜੀ ਲੜੇ ਇਲੈਕਸ਼ਨ, ਉਹਨਾਂ ਵੱਲੋਂ ਵਾਅਦੇ ਤੇ ਬੜੇ ਕੀਤੇ ਗਏ ਸੀ ਵੀ ਅਸੀਂ ਆਹ ਕਰਾਂਗੇ, ਉਹ ਕਰਾਂਗੇ।
ਹਾਂਜੀ,
ਤੁਹਾਨੂੰ ਕੀ ਲੱਗਦਾ?
ਨਹੀਂ, ਉਹ ਕਰਦੇ ਹੀ ਪਏ ਆ ਮਹਿੰਦਰ ਨੂੰ ਮਹਿੰਦਰ।
ਹਾਂਜੀ,
ਨਹੀਂ ਪ੍ਰਧਾਨ ਜੀ, ਹੁਣ ਜਿੱਦਾਂ ਇਹ ਰੋਡ ਟੁੱਟ ਆ, ਜਿੱਦਾਂ ਚਾਰ ਦੀਵਾਰੀ ਟੁੱਟੀ ਹੈ, ਖੋਖਲੀਆਂ ਹੋਈਆਂ ਹੋਈਆਂ ਸੜਕਾਂ, ਕਿੱਦਾਂ ਕੋਈ ਖੇਡਣ ਆਊਗਾ ਬਾਹਰ? ਕੂੜਾ ਕਿੰਨਾ ਹੈ?
ਇੱਥੇ
ਕੋਈ ਫੈਮਿਲੀ ਆ ਹੀ ਨਹੀਂ ਸਕਦੀ ਇੱਥੇ ਖੇਡਣ ਜਾਂ ਕੋਈ।
ਜੀ ਪਹਿਲੇ ਬੱਚੇ ਲੈ ਕੇ ਆਉਂਦੇ ਸੈਰ ਕਰਨ ਵਾਸਤੇ ਕਿ ਚਲੋ ਘੁੰਮਣ ਆ।
ਅੱਛਾ। ਹੂੰ
ਹੁਣ ਦੇਖੋ ਕਿ ਪਾਰਕ ਦਾ ਬੁਰਾ ਹਾਲ ਹੋਇਆ ਵਾ।
ਹੂੰ
ਇੱਥੇ ਤੇ ਬੱਚੇ ਕੀ, ਸਿਆਣੇ ਵੀ ਨਹੀਂ ਆ ਸਕਦੇ।
ਨਹੀਂ, ਸਮਾਰਟ ਸਿਟੀ ਕਹਿੰਦੀ ਹੈ, ਸਮਾਰਟ ਸਿਟੀ ਦੇ ਨਾਂ ਤੇ ਪਾਰਕਾਂ ਲਈ ਬਹੁਤ ਫੰਡ ਇਕੱਠਾ ਕੀਤਾ ਜਾਂਦਾ ਹੈ।
ਹਾਂਜੀ, ਤੇ ਫੰਡ ਦੇਖੋ ਪਤਾ ਨਹੀਂ ਕਿੱਥੇ ਜਾ ਰਿਹਾ, ਉਹਦੇ ਘਰ ਹੀ ਜਾ ਰਿਹਾ।
ਫੰਡ ਦੇਖੋ ਕਿੱਥੇ ਲੱਗਦਾ ਹੈ। ਹੂੰ ਹੂੰ ਹੁਣ ਜਿੱਦਾਂ ਕੂੜਾ ਪਿਆ ਹੈ, ਕੂੜਾ ਕਿੰਨਾ ਪਿਆ ਹੈ? ਬੱਤਰ ਹੋਇਆ ਹੈ, ਮੱਛਰ ਇੰਨਾ ਪੈਦਾ ਹੋਇਆ ਹੈ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਇਹ ਤੇ ਪਹਿਲੇ ਕਹਿੰਦੇ ਪਏ ਸੀ ਇਹ ਜਿਹੜਾ ਬੰਦੇ ਪਏ ਆ ਤੇ ਇਹ ਇਹ ਪਾਣੀ ਦਾ ਰੋਕ ਨਹੀਂ ਰਹੇਗਾ ਇੱਥੇ ਤੇ ਸਾਰਾ ਪਾਣੀ ਸਾਫ਼ ਹੋ ਜਾਏਗਾ, ਪਾਣੀ ਟਿਕੇਗਾ ਨਹੀਂ।
ਹੂੰ ਲੱਗਦਾ ਤੁਹਾਨੂੰ ਕਹਿੰਦੇ ਹੀ ਰਹਿੰਦੇ ਆ ਕੁਝ ਹੋਣਾ ਕਿ ਨਹੀਂ ਹੋਣਾ, ਇਹ ਬਾਅਦ ਦੀਆਂ ਗੱਲਾਂ।
ਇਹ ਸਿਰਫ ਇਹ ਮੈਂ ਕਿਹਾ ਮਹਾਰਾਜ ਸੁਣਨੇ ਹੀ ਆ ਬਸ, ਹੁੰਦਾ ਨਹੀਂ ਹੈਗਾ।
ਹੂੰ ਹੁਣ ਦੇਖੋ ਗਟਰ ਦੇ ਹਾਲਾਤ ਦੇਖੋ, ਗਟਰ ਤੁਸੀਂ ਦੇਖੋ ਲਾਗੇ ਜਾ ਕੇ ਦੇਖ ਕਿੱਦਾਂ ਗਟਰ, ਪਾਣੀ ਕਿੱਦਾਂ ਜਾਊਗਾ?
ਹਾਂਜੀ, ਪਾਣੀ
ਗਟਰ ਤਾਂ ਪੂਰਾ ਬੰਦ ਪਿਆ ਹੈ।
ਪੂਰਾ ਬੰਦ ਪਿਆ ਜੀ, ਪਾਣੀ ਜਾ ਨਹੀਂ ਸਕਦਾ।
ਹੂੰ ਹੂੰ
ਤੁਹਾਨੂੰ ਕੀ ਲੱਗਦਾ ਵੀ ਇਹਦਾ ਕੋਈ ਮਸਲਾ ਹੱਲ ਹੋਏਗਾ?
ਇਹ ਮਸਲਾ ਹੱਲ ਆਉਂਦੇ ਆ ਜੀ, ਇਲੈਕਸ਼ਨ ਹੁੰਦੇ ਆ, ਮਹੀਨਾ ਤੋਂ ਆਉਂਦੇ, ਪਹਿਲੇ ਕਹਿੰਦੇ ਜੀ ਇਹ ਕਰ ਦਾਂਗੇ, ਉਹ ਕਰ।
ਹੂੰ ਹੁਣ ਪਿਛਲੇ ਦਿਨਾਂ 'ਚ ਮੀਂਹ ਪਿਆ ਕਾਫੀ, ਇੱਥੇ ਪਾਣੀ ਭਰਿਆ ਹੈ।
ਹਾਂਜੀ ਹਾਂਜੀ,
ਉਹ ਤੋਂ ਪਾਣੀ ਦੇ ਨਾਲ ਦੇਖੋ ਦੁਬਾਰਾ ਕਿੱਦਾਂ ਟੁੱਟੀਆਂ,
ਇਹ ਦੁਬਾਰਾ ਦੋ ਵਾਰੀ ਬਣ ਚੁੱਕੀ ਹੈ।
ਦੋ ਵਾਰੀ ਬਣ ਚੁੱਕੀਆਂ।
ਹਾਂਜੀ ਹਾਂਜੀ,
ਇਹ ਬਣੀਆਂ ਕਿੱਦਾਂ ਦੇ? ਮੈਨੂੰ ਤਾਂ ਲੱਗਦਾ ਸੀਮੈਂਟ ਲੱਗਾ ਹੀ ਨਹੀਂ।
ਇਹ ਇਹ ਸੀਮੈਂਟ ਲੱਗਾ ਹੀ ਨਹੀਂ ਹੈਗਾ, ਬਣੀ ਆ।
ਇੱਦਾਂ ਤੁਹਾਨੂੰ ਤੁਹਾਨੂੰ ਲੱਗਦਾ ਦੋ ਬਾਰਿਸ਼ਾਂ ਤੋਂ ਬਾਅਦ ਟੁੱਟ ਜਾਣ ਜੇ ਦੋ ਵਾਰੀ ਜੇ ਬਣ ਚੁੱਕੀਆਂ ਹੁਣ?
ਨਾ ਨਾ ਨਾ, ਜੇ ਸਹੀ ਬਣੀਆਂ ਹੋਣ ਤਾਂ ਭਾਈ ਤਿੰਨ ਬਾਰਿਸ਼ਾਂ ਪੈ ਟੁੱਟੀਆਂ ਹੀ।
ਹਾਂ, ਮਤਲਬ ਇਹ ਕਾਲਾ ਮਲਾ ਚੱਲਦਾ ਪਿਆ।
ਇਹ ਇਹ ਸੀਮੈਂਟ ਜਾਂ ਤੇ ਕਾਲਾ ਮਾਲਾ ਹੀ ਲੱਗਾ।
ਭਾਜੀ, ਇੱਕ ਛੋਟੀ ਜਿਹੀ ਗੱਲ ਦੱਸੋ, ਜਦੋਂ ਇਲੈਕਸ਼ਨ ਸੀ ਉਹ ਇੱਥੇ ਸਫਾਈ ਵਾਲੀਆਂ ਬਹੁਤ ਸਾਰੀਆਂ ਗੱਡੀਆਂ ਲਗਾਈਆਂ ਗਈਆਂ ਸੀ, ਉਹ ਕਿੱਥੇ ਅੱਜ ਦੀ ਡੇਟ 'ਚ?
ਇਹ ਅੱਜ ਦੀ ਡੇਟ ਤੇ ਪਤਾ ਨਹੀਂ ਮਹਾਰਾਜ ਕਿੱਧਰ ਗਈਆਂ ਹੁਣ ਤੇ।
ਤੁਹਾਨੂੰ ਕੀ ਲੱਗਦਾ ਇਲੈਕਸ਼ਨਾਂ ਕਰਕੇ ਲਗਾਈਆਂ ਗਈਆਂ ਸੀ ਬਸ?
ਬਸ ਥੋੜ੍ਹਾ ਬਹੁਤ।
ਮਹੱਲੇ ਮਹੱਲੇ ਪਰੇਸ਼ਾਨੀ ਪੈ ਰਹੀ ਹੈ, ਪਾਣੀ ਦੀ ਸਮੱਸਿਆ ਖੜਾ ਹੋਣ ਡਿਆ ਹੈ।
ਮੁਹੱਲਿਆਂ 'ਚ ਸਾਡੇ ਦਿਲਬਾਗ ਨਗਰ 'ਚ ਪਾਣੀ ਗੰਦਾ ਆ ਰਿਹਾ।
ਹੂੰ
ਅਸੀਂ ਸਾਰੇ ਪਾਸੇ ਘੁੰਮੇ ਆ।
ਅੱਜ ਗਾਜੀ ਗੁੱਲੇ ਇਸੇ ਕਾਰਨ ਧਰਨਾ ਕੀਤਾ ਸੀ ਲੋਕਾਂ ਨੇ ਬਈ ਪਾਣੀ ਉਹਨਾਂ ਦੇ ਵੀ ਗੰਦਾ ਆ ਰਿਹਾ ਹੈ।
ਹਾਂ ਹਾਂਜੀ ਹਾਂਜੀ
ਉਹਨਾਂ ਦੀ ਵੀ ਗੱਲ ਸੁਣ ਲੈ।
ਹਾਂਜੀ ਹਾਂਜੀ
ਮਤਲਬ ਇਹ ਕਿਉਂ ਹੋ ਰਿਹਾ ਹੈ? ਕਿਉਂ ਨਹੀਂ ਕੰਮ ਹੋ ਰਿਹਾ?
ਸੀਵਰੇਜ ਸਾਰੇ ਪਾਸੇ ਅਹ, ਆਏ ਸੀ, ਦੋ ਤਿੰਨ ਗੱਡੀਆਂ ਲੈ ਕੇ ਆਏ ਸੀ, ਬਸ ਇਹ ਤੁਹਾਡੀ ਸੁਣਵਾਈ ਹੋਈ।
ਹੂੰ ਹੋਇਆ ਠੀਕ ਤੁਹਾਡਾ ਦਿਲਬਾਗ ਨਗਰ ਦਾ?
ਦਿਲਬਾਗ ਨਗਰ ਕਰਦੇ ਪਏ ਜੇ ਹੁਣ।
ਹੂੰ
ਤੁਹਾਨੂੰ ਕੀ ਲੱਗਦਾ, ਸਰਕਾਰਾਂ ਦੀ ਨਾਕਾਮੀ ਹੈ?
ਹਾਂਜੀ।
ਸਰਕਾਰਾਂ ਨਾਕਾਮੀ ਹੈ ਤਾਂ ਕਰਕੇ?
ਸਰਕਾਰਾਂ ਨਿਕੰਮੀਆਂ ਵੀ ਨਹੀਂ ਕਹਿ ਸਕਦੇ ਜੀ, ਹੁਣ ਸਰਕਾਰਾਂ ਕਹਿ ਦਿੰਦੀਆਂ ਕਰਦੇ ਆ, ਅਸੀਂ ਕਹਿੰਦੇ ਸੁਣ ਲੈਂਦੇ ਹਾਂ, ਠੀਕ ਹੈ।
ਤੋ ਦੇਖੋ ਤਸਵੀਰਾਂ ਇਸ ਵੇਲੇ ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਰੋਡ
ਠੀਕ ਹੈ।
ਸਰਕਾਰਾਂ ਕਰਨ ਤੇ ਫੇਰ ਤੇ ਹੁਣ ਕਰਦੀਆਂ ਪਈਆਂ।
ਦੋ ਵਾਰੀ ਕੰਧ ਬਣ ਚੁੱਕੀ ਹੈ।
ਦਿਲਬਾਗ ਨਗਰ ਗਲੀ ਵਿੱਚ ਕਰਦੀਆਂ ਪਈਆਂ, ਕਹਿੰਦੇ ਜੀ ਪਾਣੀ ਸਾਰੇ ਆਏਗਾ।
ਜਿਹੜਾ ਪ੍ਰੋਟੈਸਟ ਕਰਨ ਤੋਂ ਬਾਅਦ ਕਰਦੀਆਂ ਪਿਆ ਕਿ ਉਦਾਂ ਹੀ ਆਪੇ ਕਰਨ ਆ ਗਏ?
ਟੈਸਟ ਕਰਨ ਤੋਂ ਬਾਅਦ ਕੀ- ਕੀਤਾ ਜੀ।
ठीक।
ਠੀਕ ਨੀ।
क्या नाम है आपका?
मुकेश।
ये कौन सा एरिया है?
हाँ,
ये कौन सा एरिया है?
एक सौ बीस फीट रोड।
ਇੱਕ ਸੌ ਵੀਹ ਫੁੱਟੀ ਰੋਡ ਦੀ ਇੰਨੀ ਗੰਦਗੀ ਹੈ, ਕਿੱਥੋਂ ਆਈ ਹੈ?
कल तो ये तो रेड़ी उलट गया था।
ਅੱਛਾ ਜੀ, ਫੇਰ?
कोई है कौन है, रात में छूट जाने बंद।
ਨਹੀਂ, ਰਾਤ ਨੂੰ ਕੋਈ ਸੁੱਟ ਕੇ ਜਾਂਦੇ, ਕੋਈ ਧਿਆਨ ਨਹੀਂ ਰੱਖਦਾ ਇੱਥੇ?
कोई नहीं आएगा।
ਪਰ ਦੇਖਿਆ ਜਾਵੇ, ਜਦੋਂ ਆਮ ਆਦਮੀ ਪਾਰਟੀ ਇੱਥੇ ਇਲੈਕਸ਼ਨ ਹੋਏ ਆ ਪਿੱਛੇ, ਹੁਣ ਮਹਿੰਦਰ ਭਗਤ ਜੀ ਜਿੱਤੇ ਆ, ਉਹਨਾਂ ਵੱਲੋਂ ਵਾਅਦੇ ਤੇ ਬੜੇ ਕੀਤੇ ਗਏ ਸੀ ਵੀ ਅਸੀਂ ਸਾਫ਼ ਸਫਾਈ ਰੱਖਾਂਗੇ, ਆਹ ਕਰਾਂਗੇ, ਉਹ ਕਰਾਂਗੇ। ਤੁਹਾਨੂੰ ਕੀ ਲੱਗਦਾ?
ਬਾਬੂ ਜੀ, ਅਸੀਂ ਕੀ ਕਰ ਸਕਦੇ ਆ? ਹਮੇ ਅਸੀਂ ਤਾਂ ਦਿਹਾੜੀਦਾਰ ਬੰਦਾ।
ਨਹੀਂ, ਤੁਸੀਂ ਇੱਥੇ ਲੇਟੇ ਹੋਏ ਹੋ, ਪਿੱਛੇ ਨਾਲ ਮੱਛਰ ਇੰਨੇ, ਤੁਹਾਨੂੰ ਮੱਛਰ ਲੜਦੇ ਨਹੀਂ ਪਏ?
ਹੁਣ ਤਾਂ ਕਿਹੜਾ ਮੁਸ਼ਕਲ ਦਿਨ में तो नहीं।
ਉਹ ਪਾਣੀ 'ਚ ਦੇਖੋ ਕਿੰਨੇ ਮੱਛਰ ਉੱਡਦੇ ਪਏ, ਤੁਹਾਨੂੰ ਦਿਖਦਾ ਨਹੀਂ ਪਿਆ ਮੱਛਰਾਂ ਦਾ?
नहीं भैया, यहाँ यहाँ क्या करते हो? काम करते हो यहाँ?
हम लोग तो अंदर काम करते।
अच्छा, तो और बाहर कूड़ा पड़ा है, कूड़े के पास बैठे हो, क्या क्या बदबू तो आती होगी?
तो क्या करें, आगे भी तो उधर भी तो जगह नहीं है। अभी तो मरा मोटा ऐसा हवा लगता है, ऐसे पे जाते।
हाँ। हम्म ये रोड पे इतना कूड़ा है, अगर इसको ना उठाया जाए तो गंभीर बीमारियां हो सकती हैं।
नहीं।
मच्छर भी कितना है। हम्म क्या लगता है, ध्यान नहीं जाता किसी का इस जगह पे?
क्या लगता?
ऐसे कोई निगाह मारेगा तो ही नहीं भाई।
नहीं, जो नगर निगम वाले सफाई करने आते हैं, वहां से कूड़ा उठाते नहीं यहाँ से?
तीन दिन तो छुट्टी है सफाई बता रहे।
अच्छा अच्छा।
नहीं, छुट्टी तो आज अ, कल से हुई है ना?
हाँ,
लेकिन ये कितने तीन दिन पहले से पड़ा हुआ कूड़ा?
ये तो कल से पड़ा, कल गिरा एक ही रेड़ी पलट गया।
अच्छा। कितने अ, अ, वैसे रोज उठाते हैं?
हाँ।
ठीक।